ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆ। ਦੇਖੋ, ਤੁਹਾਨੂੰ ਵੈਸੇ ਤਾਂ ਸਾਰਿਆਂ ਨੂੰ ਪਤਾ ਹੋਵੇ ਗੱਲ ਬਾਰੇ, ਪਤਾ ਹੀ ਆਪਾਂ ਨੂੰ ਆਮ ਤੌਰ ਤੇ ਤਾਂ। ਦੇਖੋ, ਬਾਹਰਲੇ ਜਿੰਨੇ ਵੀ ਮੁਲਕ ਨੇ, ਬਾਹਰਲੀਆਂ ਕੰਟਰੀਆਂ, ਉੱਥੇ ਭਾਵੇਂ ਅੱਸੀ ਸਾਲ ਦੀ ਬੇਬੇ ਕਾਲਜ ਦੇ ਵਿੱਚ ਪੜ੍ਹਨ ਲੱਗ ਜਾਵੇ, ਬੀ ਐਡ ਕਰਦੀਆਂ ਨੇ ਦੋਹਤੀਆਂ ਦੇ ਨਾਲ, ਦੋਹਤਿਆਂ ਦੇ ਨਾਲ, ਉੱਥੇ ਕੋਈ ਕੁਛ ਨਹੀਂ ਕਹਿੰਦਾ ਇੱਕ ਦੂਜੇ ਨੂੰ, ਕੋਈ ਚਿੱਕੜ ਨਹੀਂ ਸੁੱਟਦਾ ਆਪਣੇ ਵਾਂਗੂ। ਯੂਪੀ, ਬਿਹਾਰ, ਬੰਗਾਲ, ਦਿੱਲੀ, ਕੋਈ ਵੀ ਉੱਧਰੋਂ ਚਲੇ ਜਾਓ, ਹੈਂ, ਉਹ ਕਦੇ ਵੀ ਆਪਦਿਆਂ ਨੂੰ ਮਾੜਾ ਨਹੀਂ ਕਹਿੰਦੇ, ਚਾਹੇ ਉੱਧਰੋਂ ਕੁੜੀਆਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੋਈ ਮੇਰੀ ਕਹਿਣ ਵਾਲੀ ਗੱਲ ਨਹੀਂ, ਕੋਈ ਕੁਛ ਕਰਦਾ, ਕੋਈ ਨਹੀਂ ਕਿਸੇ ਨੂੰ ਕਹਿੰਦਾ। ਇੱਧਰ ਦੇਖੋ, ਮੇਰਾ ਸਿਰ ਢੱਕ ਕੇ ਮੈਂ ਵੀਡੀਓ ਪਾਉਂਦੀ ਹਾਂ, ਪੂਰੇ ਮੇਰੇ ਕੱਪੜੇ ਪਾਏ ਹੁੰਦੇ ਨੇ, ਕੀ ਵਿਚਾਰ ਹੋ ਗਈ ਲੋਕਾਂ ਦੇ ਮਨ ਦੇ ਵਿੱਚ ਵੀ ਚੜ੍ਹਾਈ ਹੋ ਗਈ ਬੇਬੇ ਦੀ। ਮੁੱਦੇ ਇੰਨੇ ਕੁ ਚੱਕਣ ਲੱਗ ਗਏ ਨਾ ਲੋਕੀ, ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ। ਦੇਖੋ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦੀ, ਨਾ ਹੀ ਕਿਸੇ ਦਾ ਮੈਂ ਬੁਰਾ ਸੋਚਦੀ ਹਾਂ, ਨਾ ਹੀ ਮੈਂ ਕਿਸੇ ਦਾ ਬੁਰਾ ਕਰਾਂਗੀ, ਨਾ ਹੀ ਮੈਂ ਜਿਹੜੇ ਉਪਾਅ ਦੱਸਦੀ ਹਾਂ ਕਿਸ ਤੋਂ ਪੈਸਾ ਲੈਂਦੀ ਹਾਂ, ਫੋਨ 'ਤੇ ਗੱਲ ਕਰਦੀ ਹਾਂ, ਫਰੀ ਦੇ ਵਿੱਚ ਕਰਦੀ ਹਾਂ। ਨਹੀਂ, ਗਿਆਰਾਂ ਸੌ ਤੋਂ ਲੈ ਕੇ ਇਕਵੰਜਾ ਤੱਕ ਫੋਨ 'ਤੇ ਗੱਲ ਕਰਨ ਦੇ ਅਗਲੇ ਦੇ ਸਕੈਨਰ ਲਾਏ ਹੋਏ ਨੇ, ਹੈਂ। ਹਰ ਵੀਡੀਓ ਦੇ ਪਿੱਛੇ ਸਕੈਨਰ ਅਗਲੇ ਦਾ, ਸਮਝ ਗਏ ਨਾ? ਮੇਰਾ ਕੋਈ ਸਕੈਨਰ ਨਹੀਂ, ਮੈਂ ਕੋਈ ਫੀਸ ਨਹੀਂ ਲੈਂਦੀ ਕਿਸੇ ਤੇ, ਹੈਂ। ਬੜੇ ਆਰਾਮ ਨਾਲ ਬੈਠ ਕੇ ਵੀਡੀਓ ਪਾਉਣੀ ਆ ਉਪਾਅ ਵਾਲੀਆਂ ਗਰੀਬਾਂ ਲਈ, ਜਿਹੜੇ ਭਾਈ ਜੋਤਸ਼ੀਆਂ ਕੋਲੇ ਪੈਸੇ ਨਹੀਂ ਦੇ ਸਕਦੇ। ਦੇਖੋ, ਜਿਹੜੇ ਮੇਰੇ ਅਮੀਰ ਵੀਰ ਭੈਣ ਬੱਚੇ ਬੱਚੀਆਂ ਨੇ, ਉਹ ਦੇਖ ਕੇ ਇਲਾਜ ਕਰਵਾ ਲੈਂਦੇ ਨੇ, ਕਿਸੇ ਨੂੰ ਰਾਹੂ ਦੱਸਦਾ, ਕਿਸੇ ਨੂੰ ਕੇਤੂ ਦੱਸਦਾ, ਮੰਗਲ, ਸ਼ਨੀ, ਜੋ ਵੀ ਹੈ। ਪਰ ਇੱਕ ਗਰੀਬ ਬੰਦਾ ਕਿੱਥੋਂ ਇਹੋ ਜਿਹਾ ਮਹਿੰਗੇ ਮਹਿੰਗੇ ਉਪਾਅ ਕਰਾਊਗਾ? ਉਪਾਅ ਉਹੀ ਹੁੰਦਾ ਨੇ, ਚੀਜ਼ਾਂ ਉਹੀ ਹੁੰਦੀਆਂ ਨੇ, ਸਿਰਫ ਭਾਈ ਉਹਨਾਂ ਨੇ ਬਹੁਤ ਸਾਰੇ ਆਪਦਾ ਕਰਨਾ ਹੁੰਦਾ। ਦੇਖੋ, ਅਗਲੇ ਨੇ ਵੀ, ਆਪਾਂ ਨਹੀਂ ਕਹਿੰਦੇ, ਕੋਈ ਵੀ ਬੰਦਾ ਆਪਦਾ ਕਾਰੋਬਾਰ ਕਰਦਾ, ਆਪਦਾ ਕੰਮ ਕਰਦਾ, ਉਹਨਾਂ ਕੋਲੇ ਕਿਹੜਾ ਜ਼ਮੀਨ ਆ ਵਿਚਾਰਿਆਂ ਕੋਲੇ, ਹੈਂ। ਉਹਨਾਂ ਨੇ ਤਾਂ ਰੋਟੀ ਉੱਥੋਂ ਜੋਸ ਤੋਂ ਖਾਣੀ ਆ ਜਾਂ ਸਿਆਣਪ ਤੋਂ ਖਾਣੀ ਆ ਵਿਚਾਰੇ ਨੇ। ਆਪਾਂ ਇਹ ਨਹੀਂ ਕਹਿੰਦੇ ਨਾ ਜਾਵੋ ਜਿਹਦਾ ਨਹੀਂ ਜੀ ਕਰਦਾ, ਉਹ ਕਿਹੜਾ ਤੁਹਾਨੂੰ ਸੱਦਣ ਆਉਂਦੇ ਨੇ? ਆਪਾਂ ਇਹ ਵੀ ਕਹਿੰਦੇ ਨਾਲ ਸੱਦਣ ਤਾਂ ਤੁਹਾਨੂੰ ਉਹ ਵੀ ਨਹੀਂ ਆਉਂਦੇ ਹੈਗੇ। ਹਾਂ, ਮੈਂ ਵੀਡੀਓ ਪਾਉਂਦੀ ਹਾਂ ਲੋਕਾਂ ਦੇ, ਦੇਖੋ, ਭਲੇ ਲਈ ਪਾਉਂਦੀ ਹਾਂ, ਗਰੀਬਾਂ ਦੇ ਭਲੇ ਲਈ। ਖਬਰਾਂ ਕਿਹੜੀ ਵੀਡੀਓ ਨੇ ਕਿਹੜੇ ਗਰੀਬ ਦਾ ਭਲਾ ਕਰ ਦੇਣਾ। ਪਹਿਲਾਂ ਤਾਂ ਇਹ ਗੱਲ ਧਿਆਨ ਨਾਲ ਮੇਰੀ ਸੁਣੋ, ਪਤਾ ਨਹੀਂ ਹੁੰਦਾ। ਉਪਾਅ ਜ਼ਰੂਰੀ ਨੇ, ਪਹਿਲਾਂ ਦੇ ਲੋਕ ਕਰਦੇ ਆ ਨੇ, ਐ ਨਹੀਂ ਵੀ ਅੱਜ ਮੈਂ ਵੀਡੀਓ ਪਾਉਣ ਲੱਗ ਗਈ। ਸਾਡੇ ਪੰਜਾਬੀ ਵੀ ਕਰਦੇ ਰਹੇ ਨੇ ਪਹਿਲਾਂ ਤੇ ਹੁਣ ਹੁਣ ਵੀ ਮੈਂ ਤੁਹਾਨੂੰ ਦਿਖਾ ਦੂੰ ਉਪਾਅ ਕਰਦੇ, ਤੁਹਾਨੂੰ ਵੀਡੀਓ ਪਾਉਂਦੇ ਦਿਖਾ ਦੂੰ। ਨਹਿਰਾਂ 'ਚ ਸਿੱਟਦੇ ਸਾਰੇ ਲੋਕ ਉੱਥੇ ਆਪਣੇ ਪੰਜਾਬੀ ਹੀ ਹੁੰਦੇ ਨੇ, ਹੋਰ ਕੌਣ ਹੁੰਦੇ ਨੇ ਉਹ, ਹੈਂ? ਹਜੇ ਮੇਰੇ ਮੁਸਲਮਾਨ ਭਰਾ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦੇ, ਬਹੁਤ ਘੱਟ ਮੰਨਦੇ ਨੇ। ਬਾਕੀ ਸਾਡਾ ਸਾਰਾ ਪੰਜਾਬੀ ਇਸ ਚੀਜ਼ ਨੂੰ ਮੰਨਦੇ ਨੇ। ਕੀ ਕਹਿਣਾ, ਇੱਕਾ ਦੁੱਕਾ ਨੂੰ ਛੱਡ ਕੇ ਮੇਰੇ ਵਰਗਾ ਅੜਬ ਬੰਦਾ।
ਕਿ ਮੈਂ ਵੀ ਨਹੀਂ ਸੀ ਮੰਨਦੀ, ਮੈਂ ਇਹ ਨਹੀਂ ਕਹਿੰਦੀ, ਬਹੁਤ ਹੋਣਗੇ ਮੇਰੇ ਵਰਗੇ ਜਿਹੜੇ ਨਹੀਂ ਜੋਤਿਸ਼ ਵਿੱਦਿਆ ਨੂੰ ਜਾਂ ਸਿਆਣੇ ਨੂੰ ਨਹੀਂ ਮੰਨਦੇ। ਮੈਂ ਨਹੀਂ ਸੀ ਮੰਨਦੀ, ਮੈਂ ਕਹਿੰਦੀ ਸੀ ਇਹ 'ਚ ਕੁਛ ਨਹੀਂ ਹੈਗਾ, ਪਰ ਮੈਂ ਪਰਖਿਆ, ਮੈਂ ਪਾਠ ਵੀ ਕਰਕੇ ਦੇਖ ਲਿਆ ਤੇ ਮੈਂ ਇਹ ਵੀ ਪਰਖ ਕੇ ਦੇਖ ਲਿਆ। ਹਾਂ, ਪਾਠ ਦੇ ਨਾਲ ਨਾਲ, ਬਾਣੀ ਦੇ ਨਾਲ ਨਾਲ ਉਪਾਅ ਸਾਨੂੰ ਜ਼ਰੂਰੀ ਕਰਨੇ ਚਾਹੀਦੇ ਨੇ। ਮੈਂ ਹੁਣ ਵੀ ਕਹਿੰਦੀ ਹਾਂ, ਪਾਠ ਵੀ ਕਰੋ ਜਿਹੜੇ ਧਰਮ ਦੇ ਵਿੱਚ ਹੈਗੇ ਹੋ, ਪਰ ਉਪਾਅ ਵੀ ਜ਼ਰੂਰ ਕਰੋ। ਇੱਕ ਕੰਮ ਤੇ ਨਾ ਕਰੋ, ਦੋਨੀ ਪਾਸੇ ਦੇਖੋ, ਜਿੱਧਰੋਂ ਖੜਾ ਕੀ ਪਤਾ ਕਿਹੜੇ ਪਾਸੇ ਤੋਂ ਸਾਡਾ ਲੋਟ ਹੋ ਸਕਦਾ। ਪਾਠ ਦੇ ਨਾਲ ਨਾਲ ਵੀ ਦੱਸਦੇ ਨੇ ਵੀ ਜੇ ਤੁਸੀਂ ਪਾਠ ਕਰਦੇ ਹੋ, ਤੁਹਾਨੂੰ ਪੁੰਨਦਾਨ ਜ਼ਰੂਰੀ ਹੈ, ਚਾਹੇ ਇੱਕ ਮੁੱਠੀ ਦਾਣਿਆਂ ਦੀ ਪਾਓ। ਪਰ ਕਈ ਮੇਰੇ ਵੀਰ, ਕਈ ਮੇਰੀਆਂ ਭੈਣਾਂ, ਕਈ ਮੇਰੇ ਬੱਚੇ, ਕਈ ਬੱਚੀਆਂ ਪਾਠ ਨਹੀਂ ਕਰ ਸਕਦੇ ਇੰਨਾ ਜਿੰਨਾ ਪਾਠ ਕਰਨਾ ਚਾਹੀਦਾ, ਨਹੀਂ ਹੁੰਦਾ। ਨਾ ਹੀ ਜਿਹੜੀ ਵਿਧੀ ਨਾਲ ਕਰਨਾ ਉਸ ਵਿਧੀ ਨਾਲ ਹੁੰਦਾ ਵਾ ਭਾਈ, ਇਹ ਵੀ ਦਾਅਵੇ ਨਾਲ ਕਹਿੰਦੇ ਆ, ਉਹ ਵੀ ਵਿਹਲੜ ਬੰਦਾ ਹੀ ਕਰ ਸਕਦਾ ਵਾ। ਹੂੰ ਜਿਹਨੇ ਸਵੇਰੇ ਉੱਠ ਕੇ ਬੱਚਿਆਂ ਲਈ ਕੰਮ ਦੇਖਣ ਜਾਣਾ ਵੀ ਹੱਥ ਨੂੰ ਰੋਟੀ ਦੇਣੀ ਆ, ਬੱਚਿਆਂ ਨੂੰ ਖਵਾਉਣੀ ਆ, ਲਿਆ ਕੇ ਰਾਸ਼ਨ ਲੈ ਕੇ ਆਉਣਾ, ਉਹ ਮੈਨੂੰ ਦੱਸੋ ਕਿੱਥੋਂ ਵਿਚਾਰਾ ਪਾਠ ਕਰ ਲੂ? ਮੈਂ ਮੰਨਦੀ ਹਾਂ ਦਫ਼ਤਰ ਜਾਂਦਾ ਬੰਦਾ, ਉਹਨੇ ਪਹਿਲਾਂ ਤਾਂ ਭੱਜ ਨੱਠ ਕੇ ਤਿਆਰੀ, ਹੁਣ ਕੋਈ ਹਿੰਮਤ ਨਾ ਥੋੜ੍ਹੇ ਵਾਲੇ ਲੋਕ ਹੈਗੇ ਨੇ ਜਿਹੜੇ ਕਰਦੇ ਨੇ, ਮੈਂ ਇਹ ਨਹੀਂ ਕਹਿੰਦੀ ਵੀ ਸਾਰੇ ਨਹੀਂ ਵੀ ਨਹੀਂ ਕਰਦੇ, ਹੈਗੇ ਨੇ ਕਈ ਵਿਚਾਰੇ ਭੱਜ ਨੱਠ ਕੇ ਤਿਆਰ ਹੀ ਮਸੀਂ ਹੁੰਦੇ ਨੇ, ਓਵਰ ਟਾਈਮ ਲਾ ਕੇ ਆਉਂਦੇ ਨੇ। ਜਿਹੜਾ ਫੈਕਟਰੀ ਜਾਂਦਾ ਬੰਦਾ ਉਹ ਕਿੱਥੋਂ ਪਾਠ ਕਰ ਲੂ? ਇੰਨੇ ਇੰਨੇ ਭਾਰੇ ਸਮਾਨ ਚੱਕ ਕੇ ਰਾਤ ਨੂੰ ਥੱਕ ਹਾਰ ਕੇ ਮਸੀਂ ਪੈਂਦਾ, ਮਸੀਂ ਮੰਜੇ 'ਤੇ ਢੂਹੀ ਲਾਉਂਦਾ, ਜਦੋਂ ਉਹ ਉੱਠਦਾ ਢੂਹੀ ਮੰਜੇ ਤੋਂ ਹਿਲਦੀ ਨਹੀਂ ਹੁੰਦੀ ਅਗਲੇ ਦੀ। ਜਿਹੜਾ ਦਿਹਾੜੀ ਜੋਤਾ ਕਰਦਾ ਜਾਂ ਕੋਈ ਹੋਰ ਬੋਝ ਭਾਰ ਦਾ ਕੰਮ ਕਰਦਾ, ਗ੍ਰਹਿ ਦੋਸ਼ ਤਾਂ ਉਹਨਾਂ 'ਤੇ ਵੀ ਆਉਂਦੇ ਨੇ ਨਾ, ਇਹ ਨਹੀਂ ਹੈ ਵੀ ਵੱਡੇ ਲੋਕਾਂ 'ਤੇ ਹੀ ਆਉਂਦੇ ਨੇ। ਵੱਡੇ ਲੋਕ ਤਾਂ ਭਾਈ ਵੱਡੇ ਵੱਡੇ ਪੈਸੇ ਦੇ ਕੇ ਸੋਨੇ ਚਾਂਦੀ ਦੇ ਹਵਨ ਕਰਾ ਕੇ ਵੀ ਆਪਦੇ ਕੰਮ ਚਲਾਉਂਦੇ ਨੇ। ਹੂੰ ਇਸੇ ਕਰਕੇ ਭਾਈ ਜਿਹੜਾ ਕਮੈਂਟ ਨੇ ਮੈਂ ਬੰਦ ਕੀਤੇ ਨੇ, ਕਾਫੀ ਪ੍ਰਾਪੋਗੰਡਾ ਹੁੰਦਾ ਸੀ ਮੇਰੇ 'ਤੇ, ਉਹਦੇ ਕਰਕੇ ਮੈਂ ਕਮੈਂਟਾਂ ਨੂੰ ਲੌਕ ਲਾਤਾ। ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਜਿਹਨੇ ਕਰਨੀ ਆ, ਹੈ ਕਿ ਨਹੀਂ ਬਈ? ਕਾਫੀ ਕੁਝ ਹੁੰਦਾ ਸੀ। ਅੱਛਾ ਜੀ, ਇੰਨਾ ਕੁਝ ਕਹਿ ਕੇ ਮਾਫੀ ਮੰਗਦੀ ਹਾਂ ਜੇ ਕਿਸੇ ਨੂੰ ਗਲਤ ਤਾਂ ਮੈਂ ਬੋਲਿਆ ਨਹੀਂ ਵੈਸੇ, ਕਿਸੇ ਨੂੰ ਮੇਰੀ ਗੱਲ ਜੇ ਬੁਰੀ ਲੱਗੀ ਹੋਈ ਹੋਵੇ।